ਰੌਣਕਾਂ ਬੱਝੀਆਂ ਨੇ, ਸੰਗਤ ਝੁਕਦੀ ਹੈ। ਇਕੱਲੇ ਮੇਲੇ ਨਹੀਂ ਲੱਗਦੇ ਉਹਨਾਂ ਦੇ ਸਥਾਨਾਂ ਤੇ, ਮੁਰਾਦਾਂ ਵੀ ਪੂਰੀਆਂ ਹੁੰਦੀਆਂ ਨੇ। ਆਖੋ ਸਤਨਾਮ।
ਸ਼੍ਰੀ ਵਾਹਿਗੁਰੂ ਜੀ।
ਜਿਹੜੇ ਸ਼ਰਧਾ ਨਾਲ ਆਉਂਦੇ ਨੇ ਨਾ, ਭਾਵਨਾ ਲੈ ਕੇ ਆਉਂਦੇ ਨੇ, ਉਹਨਾਂ ਦੀ ਇੱਥੋਂ ਮੁਰਾਦਾਂ ਵੀ ਪੂਰੀਆਂ ਹੁੰਦੀਆਂ ਨੇ। ਧੰਨੇ ਵਰਗਿਆਂ ਨੇ ਪੱਥਰਾਂ ਚੋਂ ਪਾ ਲਿਆ, ਪੱਥਰਾਂ ਦੇ ਵਿੱਚੋਂ ਧੰਨੇ ਵਰਗਿਆਂ ਨੇ ਪਾ ਲਿਆ। ਇਹ ਤਾਂ ਉਹ ਜਾਗਤ ਰੂਹਾਂ ਨੇ ਜਿਹੜੀਆਂ ਅੱਜ ਵੀ ਸੰਗਤ ਜਿੱਥੇ ਉਹ ਸ਼ਹੀਦਾਂ ਨੂੰ ਯਾਦ ਕਰਦੀ ਹੈ ਤੇ ਸ਼ਹੀਦ ਹਾਜ਼ਰ ਹੁੰਦੇ ਨੇ।
ਵਾਹ।
ਆਖੋ ਸਤਨਾਮ।
ਸ਼੍ਰੀ ਵਾਹਿਗੁਰੂ ਜੀ। ਸਤਿ ਸ੍ਰੀ ਅਕਾਲ।
ਸਾਡੀ ਕੌਮ ਦੇ ਵਿੱਚ ਐਸੇ ਐਸੇ ਸ਼ਹੀਦ ਹੋਏ ਜਿਹੜੇ ਸਰੀਰ ਕਰਕੇ, ਮੈਂ ਪਹਿਲਾਂ ਬੇਨਤੀ ਕੀਤੀ ਵੀ ਸਰੀਰ ਨਾਸ਼ਵਾਨ ਹੈ, ਪੰਜ ਭੂਤਕ ਸਰੀਰ ਨੇ ਤਾਂ ਨਾਸ਼ ਹੋਣਾ ਹੀ ਹੈ, ਉਹ ਰੂਹਾਂ ਅਮਰ ਨੇ। ਸ਼ਹੀਦ ਬਾਬਾ ਜੈਤ ਸਿੰਘ ਜੀ ਖਲਕਟ, ਅੱਜ ਵੀ ਉਹ ਸ਼ਹੀਦਾਂ ਨੂੰ ਜਿੱਥੇ ਵੀ ਯਾਦ ਕਰੋਗੇ ਉਹ ਆਪਣੇ ਸ਼ਹੀਦੀ ਪਹਿਰੇ ਲਾ ਕੇ ਹਾਜ਼ਰ ਹੁੰਦੇ ਆ। ਭਾਵਨਾ ਹੋਵੇ ਸਾਡੀ। ਧੰਨ ਬਾਬਾ ਜੋਰਾਵਰ ਸਿੰਘ ਜੀ, ਧੰਨ ਬਾਬਾ ਫਤਿਹ ਸਿੰਘ ਜੀ। ਛੋਟੇ ਸਾਹਿਬਜ਼ਾਦੇ ਅੱਜ ਵੀ ਜਿੱਥੇ ਯਾਦ ਕਰੋ ਨਾ ਉਹਨਾਂ ਸ਼ਹੀਦਾਂ ਨੂੰ, ਉੱਥੇ ਹਾਜ਼ਰ ਹੁੰਦੇ ਆ।
ਵਾਹ।
ਗੱਲ ਭਾਵਨਾ ਦੀ ਹੈ। ਸਾਡੇ ਅੰਦਰ ਭਾਵਨਾ ਕਿੰਨੀ ਕੁ ਹੈ, ਸ਼ਰਧਾ ਕਿੰਨੀ ਕੁ ਹੈ, ਸਾਡੇ ਮੱਥਾ ਟੇਕਣ ਦਾ ਤਰੀਕਾ ਕੀ ਹੈ, ਮੰਗਣ ਦਾ ਢੰਗ ਕੀ ਹੈ। ਜਿੱਦਣ ਮੰਗਣਾ ਆ ਗਿਆ, ਮੱਥਾ ਟੇਕਣਾ ਆ ਗਿਆ, ਬਸ ਪਿਆਰਿਓ ਉਦਣ ਫਿਰ ਪਰਮੇਸ਼ਰ ਨਾਲ ਗੱਲ ਬਣਨੀ ਹੈ। ਮੱਥਾ ਟੇਕਣ ਦਾ ਤਰੀਕਾ ਆ ਜਾਵੇ, ਮੰਗਣ ਦੀ ਜਾਚ ਆ ਜਾਵੇ, ਮੰਗਣਾ ਕੀ ਹੈ। ਦੁੱਧਾਂ ਪੁੱਤਾਂ ਦੀਆਂ ਖੁਸ਼ੀਆਂ ਸਾਰੇ ਹੀ ਮੰਗਦੇ ਹੋ, ਪਰ ਉਹਨਾਂ ਸ਼ਹੀਦਾਂ ਕੋਲ ਜੇ ਮੰਗਣਾ ਹੈ ਨਾ ਤੇ ਸਿੱਖੀ ਦੀ ਦਾਤ ਮੰਗਿਆ ਕਰੋ, ਅਰਦਾਸ ਕਰਿਆ ਕਰੋ, ਹੋਏ ਕਲਗੀਆਂ ਵਾਲਿਆ ਤੇਰੇ ਐਸੇ ਐਸੇ ਸੂਰਬੀਰ ਯੋਧੇ ਹੋਏ, ਬਾਬਾ ਜੈ ਸਿੰਘ ਜੀ ਖਲਕਟ ਕਿਰਪਾ ਕਰਿਓ, ਜੇ ਤੇਰੇ ਕੋਲ ਪੁੱਤ ਮੰਗਣ ਆਏ ਆ ਪੁੱਤਰ ਵੀ ਐਸਾ ਦਿਓ ਜਿਹੜਾ ਸਿੱਖ ਕੌਮ ਦੀ ਸੇਵਾ ਕਰ ਸਕੇ। ਆਖੋ ਸਤਨਾਮ।
ਸ੍ਰੀ ਵਾਹਿਗੁਰੂ ਜੀ।
ਦਾਸ ਤੋਂ ਪਹਿਲਾਂ ਬੜੇ ਸਤਿਕਾਰਯੋਗ ਰਵਿੰਦਰ ਸਿੰਘ ਜੀ ਜੋਹਲ ਸੈਕਟਰੀ ਸਾਹਿਬ ਬੜਾ ਸੋਹਣਾ ਬਚਨ ਕਰ ਰਹੇ ਸੀ ਵੀ ਮਾਵਾਂ ਨੂੰ ਧਿਆਨ ਦੇਣਾ ਚਾਹੀਦਾ ਬੱਚਿਆਂ ਦਾ।
ਵਾਹਿਗੁਰੂ।
ਸਭ ਤੋਂ ਵੱਡਾ ਗੁਰੂ, ਸਭ ਤੋਂ ਵੱਡੀ ਉਪਦੇਸ਼ਕਾਰ ਮਾਂ ਹੀ ਹੁੰਦੀ ਹੈ। ਬੱਚੇ ਦਾ ਰਾਹ ਮਾਰਗਦਰਸ਼ਨ ਕਰਨ ਵਾਲੀ ਮਾਂ ਹੀ ਹੈ। ਮਾਂ ਨੂੰ ਪਤਾ ਹੁੰਦਾ ਹੈ ਮੇਰਾ ਪੁੱਤ ਕਿੱਥੇ ਚੰਗਾ ਤੇ ਕਿੱਥੇ ਗਲਤ ਹੈ।
ਵਾਹ।
ਮਾਂ ਨੂੰ, ਮਾਂ ਸਭ ਜਾਣਦੀ ਹੈ। ਬੱਚਾ ਪਰਦੇਸਾਂ 'ਚ ਵੀ ਬੈਠਾ ਹੋਵੇ, ਮਾਂ ਦੀਆਂ ਆਂਦਰਾਂ ਨੂੰ ਪਤਾ ਲੱਗ ਜਾਂਦਾ ਉਹਨੇ ਰੋਟੀ ਖਾਧੀ ਹੈ ਕਿ ਨਹੀਂ। ਆਖੋ ਸਤਨਾਮ।
ਸ੍ਰੀ ਵਾਹਿਗੁਰੂ ਜੀ।
ਬੋਲਿਆ ਕਰੋ ਭੈਣਾ ਸਤਨਾਮ। ਬਸ ਅੱਜ ਲੋੜ ਹੈ ਆਪਣੇ ਬੱਚਿਆਂ ਨੂੰ, ਆਉਣ ਵਾਲੀ ਪੀੜ੍ਹੀ ਜਨਰੇਸ਼ਨ ਨੂੰ ਆ ਸ਼ਹੀਦਾਂ ਦੇ ਸਥਾਨਾਂ ਤੇ ਲੈ ਕੇ ਆਉਣ ਦੀ। ਬੇਨਤੀ ਹੈ, ਆ ਸ਼ਿਮਲੇ ਸ਼ੁਮਲੇ ਗਰਮੀਆਂ ਚ ਆ ਗਈਆਂ ਗਰਮੀਆਂ, ਹੁਣ ਤੁਸੀਂ ਸਾਰਿਆਂ ਨੇ ਸ਼ਿਮਲਿਆਂ ਦੇ ਟੂਰ ਕੱਢਣੇ ਨੇ। ਕੋਈ ਸੋਲਨ ਜਾਂਦਾ, ਕੋਈ ਸ਼ਿਮਲੇ ਜਾਂਦਾ, ਠੰਡੀਆਂ ਪਹਾੜੀਆਂ 'ਚ ਸਾਰੇ ਜਾਂਦੇ ਹੋ ਨਾ ਘੁੰਮਣ। ਅਗਰ ਬੱਚਿਆਂ ਨੂੰ ਲੈ ਕੇ ਜਾਣਾ ਹੈ ਤੇ ਸ਼ਹੀਦਾਂ ਦੇ ਸਥਾਨਾਂ ਤੇ ਲੈ ਕੇ ਜਾਇਆ ਕਰੋ।
ਵਾਹਿਗੁਰੂ।
ਕਹਿ ਦਿਓ ਵਾਹਿਗੁਰੂ।
ਵਾਹਿਗੁਰੂ।
ਸ਼ਹੀਦਾਂ ਦੇ ਸਥਾਨਾਂ ਤੇ ਫਿਰ ਦੱਸਿਆ ਕਰੋ, ਬਾਤਾਂ ਪਾਇਆ ਕਰੋ ਵੀ ਸਾਡੀ ਕੌਮ 'ਚ ਉਹ ਸ਼ਹੀਦ ਨੇ ਜਿਨ੍ਹਾਂ ਪੁੱਠੀਆਂ ਖੱਲਾਂ ਲੁਹਾਈਆਂ।
ਵਾਹ।
ਪੁਰਜਾ ਪੁਰਜਾ ਹੋ ਗਏ, ਬੰਦ ਬੰਦ ਕੱਟਿਆ ਗਿਆ, ਪਰ ਸਿੱਖੀ ਨਹੀਂ ਛੱਡੀ, ਸਿੱਖੀ ਦੇ ਰਾਹ ਤੋਂ ਨਹੀਂ ਮੁਨਕਰ ਹੋਏ। ਔਰ ਐਸੀਆਂ ਸ਼ਹਾਦਤਾਂ ਪਾਈਆਂ, ਰਹਿੰਦੀ ਦੁਨੀਆ ਤੱਕ ਨਾਮ ਅਮਰ ਹੋ ਗਏ। ਆਖੋ ਸਤਨਾਮ।
ਸ੍ਰੀ ਵਾਹਿਗੁਰੂ ਜੀ।
ਉਹਨਾਂ ਸ਼ਹੀਦਾਂ ਦੀਆਂ ਬਖਸ਼ਿਸ਼ਾਂ ਅਗਰ ਲੈਣੀਆਂ ਨੇ ਤੇ ਪਿਆਰਿਓ ਮੰਗਣ ਦਾ ਤਰੀਕਾ ਆ ਜਾਵੇ।
ਵਾਹਿਗੁਰੂ।
ਰਲ ਕੇ ਪਿਆਰ ਨਾਲ ਪੜ੍ਹਿਓ ਸਾਰੇ ਧਾਰਨਾ, ਕੋਈ ਰਸਨਾ ਵਾਂਝੀ ਨਾ ਰਵੇ।
ਮੰਗਣਾ ਆਜੇ ਮਨਾ ਓਏ, ਮੰਗਣਾ ਆਜੇ ਮਨਾ ਓਏ।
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 ਮੰਗਣਾ ਆਜੇ ਮਨਾ ਓਏ,
ਮੰਗਣਾ ਆਜੇ ਮਨਾ ਓਏ, ਮੰਗਣਾ ਆਜੇ ਮਨਾ ਓਏ।
ਆਜੇ ਮਨਾ ਓਏ, ਮੰਗਣਾ ਆਜੇ ਮਨਾ ਓਏ।
ਆਜੇ ਮਨਾ ਓਏ, ਮੰਗਣਾ ਆਜੇ ਮਨਾ ਓਏ।
ਮੰਗਣਾ ਆਜੇ ਮਨਾ ਓਏ, ਮੰਗਣਾ ਆਜੇ ਮਨਾ ਓਏ।
ਮੰਗ ਲੈ ਰਾਮ ਨਾਮ ਨੂੰ, ਮੰਗ ਲੈ ਰਾਮ ਨਾਮ ਨੂੰ।
ਮੰਗ ਲੈ ਰਾਮ ਨਾਮ ਨੂੰ, ਮੰਗ ਲੈ ਰਾਮ ਨਾਮ ਨੂੰ।
ਮੰਗ ਲੈ ਰਾਮ ਨਾਮ ਨੂੰ, ਮੰਗ ਲੈ ਰਾਮ ਨਾਮ ਨੂੰ।
ਮੰਗ ਲੈ ਰਾਮ ਨਾਮ ਨੂੰ, ਮੰਗ ਲੈ ਰਾਮ ਨਾਮ ਨੂੰ।
ਮੰਗ ਲੈ ਰਾਮ ਨਾਮ ਨੂੰ, ਮੰਗ ਲੈ ਰਾਮ ਨਾਮ ਨੂੰ।
ਮੰਗ ਲੈ ਰਾਮ ਨਾਮ ਨੂੰ, ਰਾਮ ਨਾਮ ਨੂੰ।
ਦੂਸਰਾ ਸਕੇਲ। ਓ ਰਾਮ ਨਾਮ ਨੂੰ ਮੰਗ ਲੈ ਰਾਮ ਨਾਮ ਨੂੰ।
ਰਾਮ ਨਾਮ ਨੂੰ ਮੰਗ ਲੈ ਰਾਮ ਨਾਮ ਨੂੰ।
ਓ ਰਾਮ ਨਾਮ ਨੂੰ ਮੰਗ ਲੈ ਰਾਮ ਨਾਮ ਨੂੰ।
ਓ ਆਜੇ ਮਨਾ ਓਏ, ਮੰਗਣਾ ਆਜੇ ਮਨਾ ਓਏ।
ਆਜੇ ਮਨਾ ਓਏ, ਆਜੇ ਮਨਾ ਓਏ।
ਮੰਗਣਾ ਆਜੇ ਮਨਾ ਓਏ, ਮੰਗਣਾ ਆਜੇ ਮਨਾ ਓਏ।
ਮੰਗਣ ਦੀ ਜਾਚ ਜਿਹਨੂੰ ਆ ਗਈ, ਮੰਗਣਾ ਮੰਗਨ ਨੀਕਾ, ਹਰ ਜਸ ਗੁਰ ਤੇ ਮੰਗਣਾ।
ਮੰਗਣਾ।
ਬਸ ਫਿਰ ਗੁਰੂ ਤੋਂ ਹਰੀ ਜਸ ਮੰਗ ਲਈਏ, ਉਹਦਾ ਨਾਮ ਮੰਗ ਲਈਏ।
ਉਹਦਾ ਭਜਨ ਮੰਗ ਲਈਏ, ਉਹਦੇ ਘਰ ਦੀ ਸਿੱਖੀ ਮੰਗ ਲਈਏ। ਜੇ ਕਿਤੇ ਮੰਗਣਾ ਆ ਜਾਵੇ, ਮੰਗਣਾ ਆ ਜੇ। ਦੁਨੀਆ ਬੜੀ ਹੈ, ਕੋਈ ਦੁੱਧ ਮੰਗਦਾ, ਕੋਈ ਪੁੱਤ ਮੰਗਦਾ, ਪਰ ਮੈਂ ਪਹਿਲਾਂ ਵੀ ਬੇਨਤੀ ਕੀਤੀ ਹੈ, ਅਗਰ ਸ਼ਹੀਦਾਂ ਦੇ ਦਰਬਾਰ ਤੇ ਆਏ ਆ, ਬਸ ਇੱਥੋਂ ਮੰਗਣ ਦੀ ਜਾਚ ਆ ਜੇ। ਅਰਦਾਸ ਕਰਿਆ ਕਰੋ ਸ਼ਹੀਦਾਂ ਨੂੰ, ਇਹ ਸ਼ਹੀਦ ਸਿੰਘੋ, ਜਿਸ ਤਰ੍ਹਾਂ ਤੁਸੀਂ ਆਪਣਾ ਸਿੱਖੀ ਸਿਦਕ ਨਿਭਾਇਆ, ਕਿਰਪਾ ਕਰਿਓ ਸਾਡੀ ਵੀ ਸਿੱਖੀ ਸਿਦਕ ਭਰੋਸੇ ਨਾਲ ਨਿਭ ਜਾਵੇ। ਆਖੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਜਿਹੜੇ ਜਿਹੜੇ ਵੀ ਇਹ ਮਾਰਗ ਤੇ ਤੁਰੇ ਨੇ, ਭਾਈ ਤਾਰੂ ਸਿੰਘ ਵਰਗੇ, ਭਾਈ ਦਿਆਲੇ ਵਰਗੇ, ਦੇਗਾਂ ਚੁੱਬਲ ਗਏ, ਖੋਪਰ ਲਹਾ ਲਿਆ, ਮਤੀ ਦਾਸ ਸਤੀ ਦਾਸ ਬੰਦ ਬੰਦ ਕਟਵਾ ਲਿਆ, ਰੂੰ ਚ ਲਪੇਟ ਕੇ ਸਾੜੇ ਗਏ, ਪਰ ਤੇਰੇ ਨਾਮ ਨੂੰ ਨਹੀਂ ਵਿਸਾਰਿਆ। ਆਖੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਨਾਮ ਨੂੰ ਨਹੀਂ ਵਿਸਾਰਿਆ।